ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਸੂਚਨਾ ਲੇਖਣ, ਜਿਹਨੂੰ ਤੁਸੀਂ ਪਹਿਲਾਂ ਇੰਗਲਿਸ਼ ਦੇ ਵਿੱਚ ਪੜ੍ਹਿਆ ਹੋਊਗਾ ਨੋਟਿਸ ਰਾਈਟਿੰਗ, ਮੀਨਜ਼ ਕੋਈ ਸੂਚਨਾ ਲਿਖਣੀ। ਜਿਵੇਂ ਕਿ ਅਸੀਂ ਪੱਤਰ ਲਿਖਦੇ ਹਾਂ, ਰਿਪੋਰਟ ਲਿਖਦੇ ਹਾਂ, ਉਸੇ ਤਰੀਕੇ ਨਾਲ ਹੀ ਜਿਹੜਾ ਇਹ ਸੂਚਨਾ ਲੇਖਣ ਹੈ, ਇਹ ਵੀ ਇੱਕ ਕੌਸ਼ਲ ਹੈ, ਸਕਿੱਲ ਹੈ ਇੱਕ, ਜਿਹੜੀ ਕਿ ਸਾਨੂੰ ਸਿੱਖਣ ਤੇ ਪ੍ਰੈਕਟਿਸ ਕਰਨ ਦੇ ਨਾਲ ਹੀ ਆਊਗੀ, ਅਭਿਆਸ ਕਰਨ ਦੇ ਨਾਲ ਆਊਗੀ। ਵਾਰ-ਵਾਰ ਜਦੋਂ ਅਸੀਂ ਅਭਿਆਸ ਕਰਾਂਗੇ ਤਾਂ ਅਸੀਂ ਜਿਹੜੀ ਸੂਚਨਾ ਉਹਨੂੰ ਸਹੀ ਤਰੀਕੇ ਨਾਲ ਲਿਖ ਸਕਾਂਗੇ, ਕਿਉਂਕਿ ਇਹ ਲਿਖਣ ਦੇ ਇਸ ਤਰ੍ਹਾਂ ਦੇ ਰੂਪ ਨੇ ਜਿਹੜੇ ਕਿ ਸਾਡੀ ਸਿੱਖਿਆ ਦੇ ਵਿੱਚ ਤੇ ਜਿਹੜਾ ਸਾਡਾ ਕਿੱਤਈ ਜੀਵਨ ਹੈ, ਜੋ ਸਾਡੇ ਕਿੱਤੇ ਨਾਲ ਸੰਬੰਧਿਤ ਸੰਚਾਰ ਹੈ, ਉਹ ਇਹਦੇ ਵਿੱਚ ਹੀ ਹੁੰਦਾ ਹੈ। ਤੇ ਸਾਡੇ ਮਨ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਖਿਆਲ ਇਹ ਆਉਂਦਾ ਕਿ ਸੂਚਨਾ ਕੀ ਹੁੰਦੀ ਹੈ, ਸੂਚਨਾ ਲੇਖਣ ਕੀ ਹੈ ਤੇ ਸੂਚਨਾ ਨੂੰ ਕਿਵੇਂ ਲਿਖਿਆ ਜਾਂਦਾ ਹੈ। ਹੁਣ ਇਸ ਵੀਡੀਓ ਦੇ ਵਿੱਚ ਉਹੀ ਅਸੀਂ ਸਾਰੀ ਡਿਟੇਲ ਵਿੱਚ ਦੱਸਾਂਗੇ ਤੁਹਾਨੂੰ ਕਿ ਸੂਚਨਾ ਕੀ ਹੁੰਦੀ ਹੈ, ਇਹਨੂੰ ਕਿਵੇਂ ਲਿਖਿਆ ਜਾਂਦਾ ਹੈ ਤੇ ਇਹਨੂੰ ਲਿਖਣ ਦੇ ਲਈ ਵੱਖ-ਵੱਖ ਤਰ੍ਹਾਂ ਦੀਆਂ ਤਕਨੀਕਾਂ ਨੇ, ਵਿਧੀਆਂ ਨੇ ਤੇ ਜਿਨ੍ਹਾਂ ਨੂੰ ਸਿੱਖਣ ਤੋਂ ਬਾਅਦ ਅਸੀਂ ਵਧੀਆ ਤਰੀਕੇ ਨਾਲ ਜਿਹੜੀ ਸੂਚਨਾ ਉਹ ਲਿਖ ਸਕਦੇ ਹਾਂ। ਹੁਣ ਤੁਸੀਂ ਨੇ ਇਹ ਸ਼ਬਦ ਕਈ ਵਾਰ ਸੁਣਿਆ, ਪਰ ਇਹ ਸ਼ਬਦ ਦਾ ਅਰਥ ਕੀ ਹੈ ਜਾਂ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਸੂਚਨਾ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਪਤਾ ਲਗਾ ਸਕਦੇ ਹੋ ਤੁਸੀਂ। ਸੂਚਨਾ ਇੱਕ ਲਿਖਤ ਘੋਸ਼ਣਾ ਹੁੰਦੀ ਹੈ ਜੋ ਕਿ ਲੋਕਾਂ ਦੇ ਇੱਕ ਵੱਡੇ ਸਮੂਹ ਦੇ ਲਈ ਹੁੰਦੀ ਹੈ। ਮੀਨਜ਼ ਜਿਹੜਾ ਕੁਛ ਉਹਦੇ ਸ਼ਬਦ ਲਿਖੇ ਹੁੰਦੇ ਨੇ ਉਹ ਇੱਕ ਘੋਸ਼ਣਾ ਦੇ ਰੂਪ ਦੇ ਵਿੱਚ ਹੁੰਦਾ ਤੇ ਜਿਹੜੇ ਕਿ ਲੋਕਾਂ ਦੇ ਇੱਕ ਵੱਡੇ ਸਮੂਹ ਦੇ ਲਈ ਇਹਨੂੰ ਤਿਆਰ ਕੀਤਾ ਜਾਂਦਾ। ਇੱਕ ਸੂਚਨਾ ਲਿਖਣ ਦੇ ਲਈ ਇੱਕ ਬਹੁਤ ਹੀ ਜਿਹੜਾ ਦਾ ਸਟੀਕ ਰੂਪ ਹੈ ਉਹ ਸਾਨੂੰ ਫੋਲੋ ਕਰਨਾ ਪੈਂਦਾ, ਧਿਆਨ 'ਚ ਰੱਖਣਾ ਪੈਂਦਾ, ਜਿੱਥੇ ਜਿਹੜੇ ਸੰਬੰਧਿਤ ਵਿਸ਼ਾ ਹੁੰਦਾ ਉਹਦੇ ਬਾਰੇ 'ਚ ਕੇਵਲ ਜਿਹੜੇ ਮੁੱਖ ਬਿੰਦੂ ਨੇ ਇਹਦੇ ਵਿੱਚ ਉਹਨਾਂ ਦਾ ਹੀ ਵਰਣਨ ਕੀਤਾ ਜਾਂਦਾ ਤੇ ਇਹਨੂੰ ਲਿਖਣ ਦੇ ਲਈ ਜ਼ਿਆਦਾ ਇਹਦੇ ਵਿੱਚ ਜਿਹੜਾ ਵੇਰਵਾ ਹੈ ਉਹ ਨਹੀਂ ਦਿੱਤਾ ਜਾਂਦਾ, ਕਿਉਂਕਿ ਜਿਹੜੀ ਸੂਚਨਾ ਹੁੰਦੀ ਹੈ ਉਹ ਘੱਟ ਸਮੇਂ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਤਰੀਕਾ ਹੈ। ਇਸ ਕਰਕੇ ਇਹ ਇੱਕ ਮਹੱਤਵਪੂਰਨ ਹੈ ਤੇ ਇਹਦੇ ਵਿੱਚ ਜਿਹੜਾ ਗੈਰ ਜ਼ਰੂਰੀ ਵਿਆਖਿਆ ਹੁੰਦੀ ਹੈ ਉਹ ਨਹੀਂ ਦੇਣੀ ਚਾਹੀਦੀ।
ਉਦਾਹਰਨ ਦੇ ਲਈ ਮੰਨ ਲਓ ਕਿ ਤੁਸੀਂ ਲੋਕਾਂ ਦੇ ਇੱਕ ਸਮੂਹ ਨੂੰ ਕੋਈ ਵੀ ਆਲੇ ਦੁਆਲੇ ਤੁਹਾਡੇ ਘਟਨਾ ਵਾਪਰੀ ਹੈ, ਉਹਦੇ ਬਾਰੇ ਸੂਚਿਤ ਕਰਨ ਦੇ ਲਈ ਇੱਕ ਨੋਟਿਸ ਲਿਖਣਾ ਹੈ ਜਾਂ ਸੂਚਨਾ ਲਿਖਣੀ ਹੈ, ਤਾਂ ਤੁਸੀਂ ਲੋਕਾਂ ਨੂੰ ਸਿਰਫ ਇਹ ਦੱਸਣਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਜਾਂ ਜਿਹੜੀ ਇਹ ਘਟਨਾ ਹੈ, ਕਿਹਦੇ ਬਾਰੇ 'ਚ ਹੈ, ਕਿੱਥੇ ਹੈ ਅਤੇ ਕਦੋਂ ਹੈ। ਮੀਨਸ ਕੋਈ ਪ੍ਰੋਗਰਾਮ ਇਸ ਤਰ੍ਹਾਂ ਦਾ ਰੱਖਿਆ ਕੋਈ ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ, ਸਕੂਲ ਦੇ ਵਿੱਚ ਜਾਂ ਸੁਸਾਇਟੀ ਦੇ ਵਿੱਚ, ਤਾਂ ਤੁਸੀਂ ਉਹਦੇ ਬਾਰੇ ਕੀ ਲਿਖਣਾ ਕਿ ਜਿਹੜਾ ਇਹ ਸਮਾਰੋਹ ਹੈ, ਪ੍ਰੋਗਰਾਮ ਹੈ, ਕਿਹਦੇ ਬਾਰੇ 'ਚ ਹੈ, ਕਿੱਥੇ ਹੈ, ਕਦੋਂ ਹੋਣਾ ਅਤੇ ਤੁਹਾਡੀ ਜਿਹੜੀ ਪੋਸਟ ਕੀ ਹੈ, ਕਿਉਂਕਿ ਤੁਸੀਂ ਉਹਨੂੰ ਲੋਕਾਂ ਨੂੰ ਤੁਸੀਂ ਇਨਵਾਈਟ ਕਰ ਰਹੇ ਹੋ, ਬੁਲਾ ਰਹੇ ਹੋ, ਸੂਚਨਾ ਦੇ ਰਹੇ ਹੋ, ਅਤੇ ਉਹਦੇ ਨਾਲ ਤੁਹਾਡਾ ਜਿਹੜਾ ਹਸਤਾਖਰ ਨੇ, ਸਾਈਨ ਨੇ ਤੁਹਾਡੇ, ਉਹ ਹੋ ਜਾਣਗੇ। ਹੁਣ ਇਹਦਾ ਰੂਪ ਕੀ ਹੈ ਸੂਚਨਾ ਲਿਖਣ ਦਾ? ਸੂਚਨਾ ਲਿਖਣਾ ਸਭ ਤੋਂ ਆਸਾਨ ਲਿਖਣ ਹੈ, ਆਸਾਨ ਲੇਖਣ ਕਲਾ ਹੈ ਅਤੇ ਜਿਹਨੂੰ ਵਿਦਿਆਰਥੀ ਬਹੁਤ ਵਧੀਆ ਢੰਗ ਦੇ ਨਾਲ ਕਰ ਸਕਦੇ ਨੇ। ਪੱਤਰ ਅਤੇ ਲੇਖ ਦੀ ਤਰ੍ਹਾਂ ਜਿਹੜੀ ਸੂਚਨਾ ਲੇਖਣ ਹੈ, ਇਹਦਾ ਵੀ ਇੱਕ ਵਿਸ਼ੇਸ਼ ਰੂਪ ਹੁੰਦਾ ਹੈ। ਦਰਅਸਲ ਜਦੋਂ ਮੁਲਾਂਕਣ ਹੁੰਦਾ ਤਾਂ ਮੁਲਾਂਕਣ ਦੇ ਦੌਰਾਨ ਅਕਸਰ ਕੀ ਹੁੰਦਾ ਹੈ ਕਿ ਜਿਹੜੇ ਬੱਚੇ ਇਹਦੇ ਰੂਪ ਬਾਰੇ ਲਿਖਦੇ ਨੇ ਕਿ ਕਿਵੇਂ ਲਿਖਿਆ ਜਾਂਦਾ, ਉਹਦੇ ਅੰਕ ਉਹਨਾਂ ਨੂੰ ਦਿੱਤੇ ਜਾਂਦੇ ਨੇ, ਨੰਬਰ ਦਿੱਤੇ ਜਾਂਦੇ ਨੇ। ਇਸ ਕਰਕੇ ਹੁਣ ਜੇਕਰ ਕੋਈ ਵੀ ਵਿਦਿਆਰਥੀ ਸੂਚਨਾ ਲੇਖਣ ਦੇ ਵਿੱਚੋਂ ਵਧੀਆ ਨੰਬਰ ਲੈਣਾ ਚਾਹੁੰਦਾ ਹੈ, ਤਾਂ ਉਹਨੂੰ ਇਹ ਸਿੱਖਣਾ ਜ਼ਰੂਰੀ ਹੈ ਕਿ ਨੋਟਿਸ ਨੂੰ, ਸੂਚਨਾ ਨੂੰ ਕਿਵੇਂ ਡਿਜ਼ਾਈਨ ਕਰਨਾ ਹੈ ਅਤੇ ਕਿਸ ਤਰੀਕੇ ਨਾਲ ਪੇਸ਼ ਕਰਨਾ ਹੈ, ਤਾਂ ਜੋ ਉਹਦਾ ਜਿਹੜਾ ਉਦੇਸ਼ ਹੈ ਉਹ ਪੂਰਾ ਹੋ ਸਕੇ। ਮੀਨਜ਼ ਕਿਸ ਬਾਰੇ ਅਸੀਂ ਜਿਹੜੀ ਸੂਚਨਾ ਉਹ ਲਿਖ ਰਹੇ ਹਾਂ, ਸੂਚਨਾ ਦਾ ਉਦੇਸ਼ ਹੈ ਹੁੰਦਾ ਸਾਡੇ ਕੋਲ, ਤਾਂ ਉਹਨੂੰ ਪੂਰਾ ਕਰਨਾ ਜ਼ਰੂਰੀ ਹੁੰਦਾ। ਹੁਣ ਸਭ ਤੋਂ ਪਹਿਲਾਂ ਕੀ ਲਿਖਣਾ ਹੈ? ਸੰਗਠਨ ਦਾ ਨਾਮ, ਮੀਨਜ਼ ਕੋਈ ਵੀ ਆਰਗੇਨਾਈਜੇਸ਼ਨ, ਸੰਸਥਾ। ਲਿਖਣ ਵਾਲੀ ਪਹਿਲੀ ਗੱਲ ਕੀ ਹੈ? ਉਹ ਸੰਗਠਨ, ਸਕੂਲ, ਕਾਲਜ ਦਾ ਨਾਂ ਹੈ ਜਿੱਥੋਂ ਜਿਹੜਾ ਇਹ ਸੂਚਨਾ ਜਾਰੀ ਕੀਤੀ ਜਾ ਰਹੀ ਹੈ। ਇਹਦੇ ਨਾਲ ਲੋਕਾਂ ਨੂੰ ਇਹ ਪਛਾਣ ਕਰਨ ਦੇ ਵਿੱਚ ਮਦਦ ਮਿਲੇਗੀ ਕਿ ਜਿਹੜੀ ਸੂਚਨਾ ਹੈ ਉਹ ਕਿਹਨੇ ਕੱਢੀ ਹੈ, ਕਿਹਨੇ ਇਹ ਸਾਡੇ ਤੱਕ ਭੇਜੀ ਹੈ, ਕੌਣ ਵਿਅਕਤੀ ਹੈ ਜਿਹੜਾ ਇਸ ਸੂਚਨਾ ਦੇ ਨਾਲ ਸੰਬੰਧਿਤ ਹੈ। ਫਿਰ ਉਹਦੇ ਵਿੱਚ ਜੋ ਤੁਹਾਡਾ ਮੇਨ ਮੈਟਰ ਹੈ, ਮੁੱਦਾ ਹੈ, ਉਹ ਲਿਖੋਗੇ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਸਾਰ ਉਹਦੇ ਵਿੱਚ ਹੈ ਹਰੇਕ ਗੱਲ ਦਾ, ਜਿਹੜਾ ਤੁਹਾਡਾ ਮੇਨ ਮੋਟਿਵ ਹੈ।
ਕੋਈ ਵੀ ਜਿਹੜੇ ਸੂਚਨਾ ਲੇਖਣ ਹੈ, ਉਹਦਾ ਇੱਕ ਸਾਰ ਉਹ ਕੀ ਹੁੰਦਾ? ਸੂਚਨਾ ਸ਼ਬਦ ਹੀ ਹੈ। ਤੇ ਇਹਦਾ ਉਦੇਸ਼ ਕੀ ਹੁੰਦਾ? ਪੜ੍ਹਨ ਵਾਲਿਆਂ ਨੂੰ ਇਹ ਦੱਸਣਾ ਹੁੰਦਾ ਹੈ ਕਿ ਉਹ ਇੱਕ ਸੂਚਨਾ ਪੜ੍ਹਨ ਵਾਲੇ ਨੇ, ਉਹ ਇੱਕ ਨੋਟਿਸ ਪੜ੍ਹਨ ਵਾਲੇ ਨੇ। ਫਿਰ ਉਸ ਤੋਂ ਬਾਅਦ ਲਿਖਣੀ ਹੈ ਤਾਰੀਖ। ਅਗਲੀ ਜਿਹੜੀ ਮਹੱਤਵਪੂਰਨ ਗੱਲ ਹੈ, ਉਹ ਕੀ ਹੈ ਕਿ ਜਦੋਂ ਸੂਚਨਾ ਦਾ ਜਿਹੜਾ ਪੂਰਾ ਅਸੀਂ ਫਾਰਮੈਟ ਤਿਆਰ ਕਰ ਰਹੇ ਹਾਂ, ਤਾਂ ਇਹ ਗੱਲ ਧਿਆਨ ਦੇ ਵਿੱਚ ਰੱਖਣੀ ਹੈ ਕਿ ਤਾਰੀਖ ਲਿਖਣੀ ਹੈ ਅਸੀਂ ਨੇ, ਡੇਟ ਲਿਖਣੀ ਹੈ, ਤੇ ਇਹ ਸੂਚਨਾ ਦੇ ਇੱਕ ਸਾਈਡ ਸੱਜੇ ਹੱਥ ਕੋਨੇ ਦੇ ਵਿੱਚ ਉੱਪਰ ਲਿਖੀ ਹੋਣੀ ਚਾਹੀਦੀ ਹੈ। ਤੇ ਤਾਰੀਖ ਦੇ ਨਾਲ ਜਿਹੜੇ ਪੜ੍ਹਨ ਵਾਲੇ ਪਾਠਕ ਨੇ, ਉਹਨਾਂ ਨੂੰ ਇਹ ਸਮਝਣ ਦੇ ਵਿੱਚ ਮਦਦ ਮਿਲਦੀ ਹੈ ਕਿ ਜਿਹੜੀ ਇਹ ਸੂਚਨਾ ਕਦੋਂ ਜਾਰੀ ਕੀਤੀ ਗਈ ਹੈ, ਕਿੰਨੀ ਤਾਰੀਖ ਨੂੰ ਇਹ ਜਿਹੜੀ ਸੂਚਨਾ ਉਹ ਜਾਰੀ ਕੀਤੀ ਗਈ ਹੈ। ਤਾਰੀਖ ਲਿਖਣ ਦੇ ਨਾਲ ਹੁਣ ਇਹਦਾ ਜਿਹੜਾ ਅਸੀਂ ਪ੍ਰਯੋਗ ਹੈ ਭਵਿੱਖ ਦੇ ਵਿੱਚ ਵੀ ਕਰ ਸਕਦੇ ਹਾਂ। ਜਦੋਂ ਅਸੀਂ ਨੇ ਉਹਦੇ ਨਾਲ ਰਿਲੇਟਡ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੁੰਦੀ ਹੈ, ਤਾਂ ਉੱਥੇ ਅਸੀਂ ਕੀ ਲਿਖਾਂਗੇ ਵੀ ਤੁਹਾਡਾ ਪੱਤਰ ਨੰਬਰ ਐਨੇ ਦੇ ਵਿੱਚ ਜਿਹੜੀ ਤੁਸੀਂ ਸੂਚਨਾ ਦਿੱਤੀ ਸੀ, ਉਹਦੇ ਨਾਲ ਸੰਬੰਧਿਤ ਅਸੀਂ ਹੋਰ ਜਾਣਕਾਰੀ ਚਾਹੁੰਦੇ ਹਾਂ। ਤਾਂ ਉਹ ਜਿਹੜੀ ਤਾਰੀਖ ਲਿਖੀ ਜਾਂਦੀ ਹੈ, ਅਸੀਂ ਉਹਨੂੰ ਭਵਿੱਖ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਵਰਤ ਸਕਦੇ ਹਾਂ। ਫਿਰ ਉਸ ਤੋਂ ਬਾਅਦ ਹੈ ਜਿਹੜਾ ਅਸੀਂ ਸੂਚਨਾ ਲਿਖ ਰਹੇ ਹਾਂ, ਉਹਦਾ ਵਿਸ਼ਾ ਕੀ ਹੈ, ਕਿਸ ਵਿਸ਼ੇ ਨਾਲ ਸੰਬੰਧਿਤ ਅਸੀਂ ਲਿਖ ਰਹੇ ਹਾਂ। ਇਹ ਬਿਲਕੁਲ ਸੰਖੇਪ ਦੇ ਵਿੱਚ ਲਿਖਣਾ ਹੁੰਦਾ ਕਿ ਜਿਹੜੀ ਸੂਚਨਾ ਉਹ ਕਿਸ ਬਾਰੇ 'ਚ ਹੈ। ਇਹਦੇ ਨਾਲ ਜਿਹੜੇ ਪਾਠਕ ਨੇ, ਉਹਨਾਂ ਨੂੰ ਇਹ ਪਤਾ ਲੱਗ ਜਾਏਗਾ ਕਿ ਇਸ ਸੂਚਨਾ ਦੇ ਵਿੱਚ ਕੀ ਕੁਝ ਸ਼ਾਮਿਲ ਹੈ। ਫਿਰ ਉਹਦਾ ਮੁੱਖ ਭਾਗ, ਮੁੱਖ ਭਾਗ ਦੇ ਵਿੱਚ ਸੂਚਨਾ ਦੀ ਜਿਹੜੀ ਮੁੱਖ ਸਮੱਗਰੀ ਹੈ ਉਹ ਹੁੰਦੀ ਹੈ। ਪਰ ਇਹਦੇ ਨਾਲ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ ਕਿ ਜਿਹੜੀ ਸੂਚਨਾ ਹੈ ਉਹਦਾ ਮੁੱਖ ਭਾਗ ਬਿਲਕੁਲ ਸੰਖੇਪ ਤੇ ਜਾਣਕਾਰੀ ਭਰਪੂਰ ਹੋਣਾ ਚਾਹੀਦਾ ਹੈ। ਮੁੱਖ ਭਾਗ ਦੇ ਵਿੱਚ ਕੇਵਲ ਜਿਹੜੀ ਜ਼ਰੂਰੀ ਜਾਣਕਾਰੀ ਹੈ ਉਹੀ ਲਿਖੀ ਜਾਣੀ ਚਾਹੀਦੀ ਹੈ, ਜਿਹੜੀ ਕਿ ਆਮ ਤੌਰ ਤੇ ਜਿਹੜੀ ਨਿਸ਼ਕਿਰਿਆ ਆਵਾਜ਼ ਹੈ ਉਹਦੇ 'ਚ ਉਹ ਲਿਖੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਾਈਨ ਕਰਨੇ ਹੁੰਦੇ ਨੇ, ਹਸਤਾਖਰ, ਤੇ ਤੁਹਾਡਾ ਅਹੁਦਾ ਕੀ ਹੈ। ਸੂਚਨਾ ਉਸ ਵਿਅਕਤੀ ਦੇ ਹਸਤਾਖਰ ਤੇ ਉਹਦਾ ਜਿਹੜਾ ਅਹੁਦਾ ਹੁੰਦਾ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ, ਉਹਦੇ ਨਾਲ ਸਮਾਪਤ ਹੁੰਦੀ ਹੈ। ਐਂਡ ਤੇ ਉਹ ਲਿਖਿਆ ਜਾਂਦਾ ਵਿਅਕਤੀ ਦੇ ਹਸਤਾਖਰ ਤੇ ਉਹਦਾ ਅਹੁਦਾ ਕੀ ਹੈ। ਇਹਦੇ ਨਾਲ ਪਾਠਕਾਂ ਨੂੰ ਇਹ ਸਮਝਣ ਦੇ ਵਿੱਚ ਮਦਦ ਮਿਲਦੀ ਹੈ ਕਿ ਜਿਹੜਾ ਇਹ ਸੂਚਨਾ ਕਿਸ ਵਿਅਕਤੀ ਵੱਲੋਂ ਜਾਰੀ ਕੀਤੀ ਗਈ ਹੈ। ਫਿਰ ਸੂਚਨਾ ਲਿਖਣ ਦੇ ਵਾਸਤੇ ਕੁਝ ਇੰਪੋਰਟੈਂਟ ਗੱਲਾਂ ਵੀ ਨੇ, ਮਹੱਤਵਪੂਰਨ ਗੱਲਾਂ ਨੇ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ।
ਪਹਿਲਾ ਹੈ, ਜੇ ਤੁਸੀਂ ਸੂਚਨਾ ਲਿਖਣ ਦੇ ਵਿੱਚ ਵਧੀਆ ਅੰਕ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਹੁਣ ਜਿਵੇਂ ਕਿ ਤੁਸੀਂ ਵੀ ਪੇਪਰ ਦੇ ਵਿੱਚ ਲਿਖੋਗੇ ਤਾਂ ਤੁਸੀਂ ਵੀ ਸਾਰੀਆਂ ਉਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਸੂਚਨਾ ਹੈ ਉਹਦੇ ਬਾਰੇ ਲਿਖੋਗੇ, ਕੀ ਹੁੰਦੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ, ਕਿਹੜੇ ਸਟੈਪਸ ਨੂੰ ਫੋਲੋ ਕਰਨਾ ਹੈ ਤੇ ਉਹਦੇ ਨਾਲ ਉਦਾਹਰਨਾਂ ਵੀ ਦਿਓਗੇ। ਸਭ ਤੋਂ ਪਹਿਲੀ ਗੱਲ ਹੈ ਕਿ ਕੋਈ ਜਿਹੜਾ ਵਾਧੂ ਦਾ ਵੇਰਵਾ ਉਹ ਇਹਦੇ ਵਿੱਚ ਨਹੀਂ ਦੇਣਾ। ਸੂਚਨਾ ਜਿਹੜੀ ਲਿਖਣੀ ਹੁੰਦੀ ਹੈ ਉਹ ਵੇਰਵੇ ਦੇ ਬਾਰੇ 'ਚ ਨਹੀਂ ਹੁੰਦੀ, ਬਲਕਿ ਕੀ ਹੁੰਦਾ ਉਹਦੇ ਵਿੱਚ ਸਿਰਫ ਜਿਹੜੀ ਸਟੀਕ ਜਾਣਕਾਰੀ ਹੈ। ਸਟੀਕ ਜਾਣਕਾਰੀ ਮੀਨਸ ਥੋੜ੍ਹੇ ਸ਼ਬਦਾਂ ਦੇ ਵਿੱਚ ਜਿਹੜੀ ਪੂਰੀ ਗੱਲ ਹੈ ਉਹ ਲਿਖੀ ਜਾਂਦੀ ਹੈ। ਅਤੇ ਸੂਚਨਾ ਲਿਖਣ ਦੇ ਸਮੇਂ ਹਮੇਸ਼ਾ ਸੰਖੇਪ ਅਤੇ ਜਿਹੜੀ ਜਾਣਕਾਰੀ ਭਰਪੂਰ ਸ਼ਬਦ ਨੇ ਉਹੀ ਉਹਦੇ ਵਿੱਚ ਵਰਤਣੇ ਚਾਹੀਦੇ ਨੇ। ਫਿਰ ਉਹਦਾ ਜਿਹੜਾ ਸਹੀ ਸਾਰ ਹੈ, ਸ਼ੀਰਸ਼ਕ ਹੈ, ਉਹ ਲਿਖਣਾ, ਕਿਉਂਕਿ ਜਿਹੜੇ ਸੂਚਨਾ ਹੁੰਦੀ ਹੈ ਉਹ ਵੱਡੀ ਸੰਖਿਆ ਦੇ ਵਿੱਚ ਜਿਹੜੇ ਲੋਕ ਨੇ ਅਸੀਂ ਉਹਨਾਂ ਤੱਕ ਪਹੁੰਚਾਉਣੀ ਹੁੰਦੀ ਹੈ, ਦਰਸ਼ਕਾਂ ਨੂੰ ਪਹਿਚਾਉ ਪਹੁੰਚਾਉਣੀ ਹੁੰਦੀ ਹੈ, ਪਾਠਕਾਂ ਤੱਕ ਭੇਜਣੀ ਹੁੰਦੀ ਹੈ। ਇਸ ਲਈ ਇਹ ਗੱਲ ਮਹੱਤਵਪੂਰਨ ਹੁੰਦੀ ਹੈ ਕਿ ਇਹ ਸਮਝਿਆ ਜਾਵੇ ਕਿ ਜਿਹੜੀ ਸੂਚਨਾ ਉਹ ਕਿਸ ਬਾਰੇ 'ਚ ਹੈ ਅਤੇ ਇਹਦੇ ਲਈ ਜਿਹੜਾ ਕੋਈ ਵੀ ਲਿਖਣ ਵਾਲਾ ਉਹਨੂੰ ਸਮਝਦਾਰੀ ਦੇ ਨਾਲ ਸੂਚਨਾ ਦਾ ਜਿਹੜਾ ਸੋਰੀ ਸਬਜੈਕਟ ਹੈ, ਮੇਨ ਹੈਡਿੰਗ ਹੈ, ਉਹ ਧਿਆਨ ਨਾਲ ਲਿਖਣਾ ਹੁੰਦਾ ਹੈ। ਅਤੇ ਫਿਰ ਜਿਹੜਾ ਉਹਦਾ ਰੂਪ ਹੈ ਉਹਦੇ ਵਿੱਚ ਤੁਸੀਂ ਨੇ ਕੀ ਲਿਖਣਾ, ਇਹ ਵੀ ਬਹੁਤ ਮਹੱਤਵਪੂਰਨ ਹੈ ਕਿ ਜਿਹੜਾ ਜਿਹੜੀ ਸੂਚਨਾ ਉਹਦਾ ਰੂਪ ਬਿਲਕੁਲ ਸਾਰਥਕ ਹੋਣਾ ਚਾਹੀਦਾ ਅਤੇ ਸਾਨੂੰ ਇਹ ਸੁਨਿਸ਼ਚਿਤ ਕਰਨਾ ਚਾਹੀਦਾ ਕਿ ਸੰਗਠਨ ਦਾ ਨਾਮ, ਮੀਨਜ਼ ਆਰਗੇਨਾਈਜੇਸ਼ਨ, ਸਕੂਲ, ਕਾਲਜ ਜੋ ਵੀ ਹੈ, ਇੱਕ ਵੱਡੇ ਫੌਂਟ ਦੇ ਵਿੱਚ ਲਿਖਣਾ, ਮੀਨਜ਼ ਵੱਡੇ ਅੱਖਰਾਂ ਦੇ ਵਿੱਚ ਲਿਖਣਾ ਅਤੇ ਉਸ ਤੋਂ ਜਿਹੜੀਆਂ ਅਗਲੀਆਂ ਦੋ ਲਾਈਨਾਂ ਨੇ ਉਹਨਾਂ ਦੇ ਵਿੱਚ ਅਸੀਂ ਛੋਟਾ ਫੌਂਟ ਵਰਤ ਸਕਦੇ ਹਾਂ, ਜਿਹਦੇ ਵਿੱਚ ਅਸੀਂ ਲਿਖਦੇ ਹਾਂ ਕਿ ਜਿਹੜੀ ਸੂਚਨਾ, ਪਹਿਲਾਂ ਲਿਖਾਂਗੇ ਅਸੀਂ ਸੂਚਨਾ, ਫਿਰ ਲਿਖਣਾ ਅਸੀਂ ਵੀ ਸੂਚਨਾ ਕਿਸ ਬਾਰੇ 'ਚ ਹੈ। ਅਤੇ ਫਿਰ ਇਸ ਦੇ ਨਾਲ ਹੀ ਇਹ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ ਕਿ ਸੂਚਨਾ ਦੇ ਲਈ ਵੱਡੇ ਅੱਖਰਾਂ ਦਾ ਪ੍ਰਯੋਗ ਕਰਨਾ, ਮੀਨਜ਼ ਉੱਥੇ ਜਿਹੜਾ ਫੌਂਟ ਹੈ ਉਹ ਵੱਡਾ ਰੱਖਣਾ। ਜੇ ਤੁਸੀਂ ਲਿਖੋਗੇ ਤਾਂ ਉੱਥੇ ਉਹਨੂੰ ਪੈੱਨ ਨਾਲ ਮੋਟੇ-ਮੋਟੇ ਅੱਖਰਾਂ ਦੇ ਵਿੱਚ ਲਿਖੋਗੇ ਅਤੇ ਇਹਦੇ ਨਾਲ ਕੀ ਹੋਏਗਾ, ਜਿਹੜੇ ਪਾਠਕ ਨੇ ਉਹਨਾਂ ਦਾ ਧਿਆਨ ਆਕਰਸ਼ਿਤ ਹੁੰਦਾ ਹੈ, ਧਿਆਨ ਉਹਨਾਂ ਦਾ ਖਿੱਚਿਆ ਜਾਂਦਾ ਹੈ। ਨੋਟਸ ਦਾ ਜਿਹੜਾ ਫਿਰ ਸੂਚਨਾ ਦਾ ਜਿਹੜਾ ਮੁੱਖ ਭਾਗ ਹੁੰਦਾ ਉਹ ਤੁਲਨਾਤਮਕ ਰੂਪ ਦੇ ਵਿੱਚ ਜਿਹੜਾ ਛੋਟਾ ਫੌਂਟ ਹੁੰਦਾ, ਮੀਨਜ਼ ਉਹਨੂੰ ਅਸੀਂ ਛੋਟੇ ਅੱਖਰਾਂ ਦੇ ਵਿੱਚ ਲਿਖ ਸਕਦੇ ਹਾਂ, ਕਿਉਂਕਿ ਜਿਹੜੀ ਸਾਡੀ ਮੇਨ ਗੱਲ ਹੈ ਉਹ ਵੱਡੇ ਅੱਖਰਾਂ ਦੇ ਵਿੱਚ ਆਏਗਾ, ਜਿਵੇਂ ਕਿ ਸੂਚਨਾ ਕਿਹਦੇ ਵੱਲੋਂ ਆ ਰਹੀ ਹੈ, ਉਹ ਸਾਰਾ ਕੁਝ ਵੱਡੇ ਅੱਖਰਾਂ 'ਚ ਹੋਏਗਾ। ਫਿਰ ਜਿਹੜੀ ਸਾਡੇ ਕੋਲ ਕੋਈ ਵੀ ਸੂਚਨਾ, ਇਨਫੋਰਮੇਸ਼ਨ ਆ, ਉਹਨੂੰ ਅਸੀਂ ਛੋਟੇ ਅੱਖਰਾਂ ਦੇ ਵਿੱਚ ਲਿਖ ਸਕਦੇ ਹਾਂ। ਅਤੇ ਫਿਰ ਉਸ ਤੋਂ ਬਾਅਦ ਸੂਚਨਾ ਨੂੰ ਜਾਰੀ ਕਰਨ ਵਾਲੇ ਵਿਅਕਤੀ ਦੇ ਹਸਤਾਖਰ, ਅਤੇ ਹਸਤਾਖਰ ਕਰਨ ਤੋਂ ਬਾਅਦ ਉਹਦਾ ਜਿਹੜਾ ਅਹੁਦਾ ਹੈ ਉਹਦੇ ਨਾਂ ਨਾਲ ਉਹਨੂੰ ਸਮਾਪਤ ਕਰ ਦਿਆਂਗੇ, ਐਂਡ ਕਰ ਦਿਆਂਗੇ ਉਹਦਾ। ਫਿਰ ਸਪਸ਼ਟਤਾ ਹੋਣੀ ਚਾਹੀਦੀ ਹੈ। ਹੁਣ ਅਸੀਂ ਗੱਲ ਕਰ ਲਈ ਕਿ ਜਿਹੜਾ ਜਿਹੜੀ ਸੂਚਨਾ ਅਸੀਂ ਨੇ ਲਿਖਣੀ ਹੈ ਉਹ ਸੰਖੇਪ ਹੋਣੀ ਚਾਹੀਦੀ ਹੈ, ਪਰ ਸੰਖੇਪ ਹੋਣ ਦੇ ਨਾਲ ਨਾਲ ਇਹ ਸਪਸ਼ਟ ਵੀ ਹੋਣੀ ਚਾਹੀਦੀ ਹੈ, ਤਾਂ ਜੋ ਪਾਠਕਾਂ ਨੂੰ ਇਹ ਪਤਾ ਲੱਗ ਸਕੇ ਕਿ ਸੂਚਨਾ ਦੇ ਵਿੱਚ ਸਾਨੂੰ ਕੀ ਸੂਚਨਾ ਦਿੱਤੀ ਗਈ ਹੈ। ਅਤੇ ਜੇਕਰ ਜਿਹੜੀ ਸੂਚਨਾ ਦੇ ਵਿੱਚ ਜਿਹੜਾ ਸੰਦੇਸ਼ ਹੈ, ਮੈਸੇਜ ਹੈ, ਉਹ ਸਪਸ਼ਟ ਨਹੀਂ, ਤਾਂ ਜਿਹੜੇ ਪਾਠਕ ਨੇ ਉਹ ਉਹਨਾਂ ਨੂੰ ਸੰਤੁਸ਼ਟ ਨਹੀਂ ਕਰ ਸਕੇਗਾ। ਹੁਣ ਅਸੀਂ ਸੂਚਨਾ ਲਿਖਣ ਦੇ ਕੁਝ ਉਦਾਹਰਨਾਂ ਬਾਰੇ ਤੁਹਾਨੂੰ ਦੱਸਦੇ ਹਾਂ। ਹੁਣ ਜਦੋਂ ਕੋਈ ਵੀ ਜਿਹੜਾ ਨੋ ਨੋਟਿਸ ਹੈ ਜਾਂ ਸੂਚਨਾ ਵਾਸਤਵ ਦੇ ਵਿੱਚ ਕਿਵੇਂ ਲਿਖੀ ਜਾਂਦੀ ਹੈ, ਤਾਂ ਇਹਦੇ ਵਿੱਚ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਕੋਈ ਅਸੀਂ ਇੱਕ ਪੁਆਇੰਟ ਨੂੰ ਜੇ ਸਕਿੱਪ ਕਰਦੇ ਹਾਂ, ਛੱਡ ਦਿੰਦੇ ਹਾਂ, ਤਾਂ ਵੀ ਜਿਹੜੇ ਸਾਡੀ ਸੂਚਨਾ ਲਿਖਣ ਦੇ ਵਿੱਚ ਜਿਹੜੀ ਸਮੱਸਿਆ ਉਹ ਖੜ੍ਹੀ ਹੋ ਸਕਦੀ ਹੈ। ਹੁਣੇ ਤੁਹਾਨੂੰ ਮੈਂ ਦੱਸਿਆ ਸੀ ਸੂਚਨਾ ਲਿਖਣ ਦਾ, ਇਹਨੂੰ ਟੈਂਪਲੇਟ ਕਹਿ ਲਓ, ਉਦਾਹਰਨ ਕਹਿ ਲਓ, ਫੋਰਮੈਟ ਕਹਿ ਲਓ। ਸਭ ਤੋਂ ਪਹਿਲਾਂ ਸਕੂਲ, ਕਾਲਜ ਜਾਂ ਸੰਗਠਨ ਦਾ ਨਾਮ, ਠੀਕ ਹੈ ਜੀ। ਫਿਰ ਸੂਚਨਾ, ਕਿਹੋ ਜਿਹੀ ਸੂਚਨਾ ਤੁਸੀਂ ਉੱਥੇ ਲਿਖੋਗੇ, ਮੋਟੇ ਅੱਖਰਾਂ ਦੇ ਵਿੱਚ ਸੂਚਨਾ। ਫਿਰ ਨਾਲ ਤਾਰੀਖ ਵੀ ਲਿਖੋਗੇ। ਸਪੋਜ਼ ਕਰੋ ਤੁਸੀਂ ਅੱਜ ਲਿਖ ਰਹੇ ਹੋ ਤਾਂ ਅੱਜ ਦੀ ਤਾਰੀਖ ਪਾਓਗੇ। ਫਿਰ ਉਸ ਤੋਂ ਬਾਅਦ ਜਿਹੜਾ ਸੂਚਨਾ ਦਾ ਭਾਗ ਹੁੰਦਾ, ਜਿਹਨੂੰ ਅਸੀਂ ਕਹਿੰਦੇ ਵੀ ਸਬਜੈਕਟ, ਜਿਹਦੇ ਵਿੱਚ ਜਿਹੜੀ ਗੱਲ ਮੇਨ ਲਿਖੀ ਜਾਂਦੀ ਹੈ, ਜਿਵੇਂ ਕਿ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਸੱਦਾ ਪੱਤਰ, ਸਪੋਜ਼ ਕਰੋ ਤੁਹਾਡਾ ਇਹ ਹੈ, ਤਾਂ ਤੁਸੀਂ ਉਹ ਲਿਖ ਦਿਓਗੇ। ਫਿਰ ਉਸ ਤੋਂ ਬਾਅਦ ਉਹਦਾ ਮੁੱਖ ਭਾਗ, ਮੁੱਖ ਭਾਗ ਦੇ ਵਿੱਚ ਕੀ ਆਏਗਾ ਵੀ ਸਾਡੀ ਸੰਸਥਾ ਦੇ ਵੱਲੋਂ ਜਿਹੜਾ ਇਹ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਇਹ ਪ੍ਰੋਗਰਾਮ ਔਰਗਨਾਈਜ਼ ਕੀਤਾ ਜਾ ਰਿਹਾ ਹੈ, ਇੰਨੀ ਤਾਰੀਖ ਨੂੰ ਹੈ, ਅਤੇ ਤੁਹਾਨੂੰ ਇੱਥੇ ਸ਼ਾਮਿਲ ਹੋਣ ਦੇ ਲਈ ਸੱਦਾ ਪੱਤਰ ਦਿੱਤਾ ਜਾਂਦਾ ਹੈ, ਇਸ ਤਰੀਕੇ ਨਾਲ। ਅਤੇ ਫਿਰ ਉਸ ਤੋਂ ਬਾਅਦ ਬਿਲਕੁਲ ਲਿਖਣਾ ਸੰਖੇਪ ਦੇ ਵਿੱਚ ਅਤੇ ਗੱਲ ਕਲੀਅਰ ਹੋਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਸਾਈਨ ਹੋ ਜਾਣਗੇ ਅਤੇ ਅਹੁਦੇ ਦਾ ਨਾਂ ਲਿਖਿਆ ਜਾਊਗਾ। ਹੁਣ ਇਹਦੇ ਨਾਲ ਕੁਛ ਜਿਹੜੀਆਂ ਹੋਰ ਉਦਾਹਰਨਾਂ ਨੇ, ਮੈਂ ਉਹ ਵੀ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਕੋਈ ਬੱਚੇ ਦਸਵੀਂ ਕਲਾਸ ਦੇ ਨੇ, ਤਾਂ ਅਸੀਂ ਉਹਨਾਂ ਨੂੰ ਦੱਸਣਾ ਕਿ ਕਿਵੇਂ ਜਿਹੜੀ ਸੂਚਨਾ ਉਹ ਲਿਖੀ ਜਾਂਦੀ ਹੈ। ਤਾਂ ਉਹਨਾਂ ਨੂੰ ਅਸੀਂ ਇੱਕ ਜਿਵੇਂ ਮੈਥ ਦੇ ਵਿੱਚ ਪ੍ਰੋਬਲਮ ਵਰਡ ਹੁੰਦੇ ਨੇ ਨਾ, ਸਮ ਹੁੰਦੇ ਨੇ, ਉਸ ਤਰੀਕੇ ਨਾਲ ਵੀ ਮੰਨ ਲਓ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਜਿਹੜਾ ਸੰਮੇਲਨ ਹੈ ਉਹ ਸਕੂਲ ਦੇ ਵਿੱਚ ਹੋਣਾ ਅਤੇ ਉਹਦਾ ਇੱਕ ਜਿਹੜਾ ਫੋਰਮੈਟ ਹੈ ਉਹ ਤਿਆਰ ਕਰਨਾ ਹੈ। ਅਤੇ ਫਿਰ ਨਾਲ ਥੋੜ੍ਹਾ ਜਿਹਾ ਦੱਸ ਦਿੱਤਾ ਜਾਂਦਾ। ਦੇਖੋ, ਬੱਚੇ ਨੂੰ ਸਕੂਲ ਦਾ ਨਾਂ ਪਤਾ ਲੱਗ ਗਿਆ, ਡੇਟ ਪਤਾ ਲੱਗ ਜੇਗੀ, ਉਹਨੂੰ ਗੱਲ ਪਤਾ ਲੱਗ ਗਈ। ਫਿਰ ਹੁਣ ਬੱਚਾ ਕਿਵੇਂ ਲਿਖੇਗਾ? ਆਪਣੇ ਸਕੂਲ ਦਾ ਨਾਂ ਲਿਖ ਦੇਗਾ, ਫਿਰ ਸੂਚਨਾ, ਫਿਰ ਤਾਰੀਖ ਪਾਏਗਾ, ਫਿਰ ਉਹਦਾ ਜਿਹੜਾ ਵਿਸ਼ਾ, ਛੋਟਾ ਵਿਸ਼ਾ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ ਗੱਲ ਕਰਨੀ ਹੈ, ਸੰਮੇਲਨ। ਹੁਣ ਕਿਹਦਾ ਸੰਮੇਲਨ ਹੈ? ਸਟੂਡੈਂਟਸ ਦਾ, ਵਿਦਿਆਰਥੀਆਂ ਦਾ। ਵਿਦਿਆਰਥੀ ਸੰਮੇਲਨ ਮੀਨਜ਼ ਅਸੀਂ ਵਿਦਿਆਰਥੀਆਂ ਦਾ ਇੱਕ ਸੰਮੇਲਨ ਕਰਾ ਰਹੇ ਹਾਂ, ਮੀਨਜ਼ ਉਹਨਾਂ ਨੂੰ ਇਕੱਠੇ ਕਰਕੇ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਕਰ ਰਹੇ ਹਾਂ, ਤਾਂ ਉਹਦਾ ਅਸੀਂ ਕੀ ਲਿਖਾਂਗੇ? ਵਿਦਿਆਰਥੀ ਸੰਮੇਲਨ। ਫਿਰ ਲਿਖਿਆ ਕਿਵੇਂ ਜਾਏਗਾ? ਹੁਣ ਜਿਹੜੇ ਅਧਿਆਪਕ ਦੇ ਵਿਦਿਆਰਥੀ ਸੰਮੇਲਨ ਨੇ, ਤੁਸੀਂ ਫਿਰ ਤਾਰੀਖ ਲਿਖ ਦੋਗੇ ਵੀ ਇੰਨੀ ਤਾਰੀਖ ਨੂੰ ਆਯੋਜਿਤ ਕੀਤਾ ਜਾ ਰਿਹਾ ਹੈ ਅਤੇ ਜਿਹੜੀ ਜਮਾਤ ਦਸਵੀਂ ਦੇ ਵਿਦਿਆਰਥੀ ਨੇ ਉਹਨਾਂ ਦੇ ਸਾਰੇ ਜਿਹੜੇ ਕੋਈ ਪੇਰੈਂਟਸ ਨੇ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਦੱਸਿਆ ਗਿਆ ਕਿ ਤੁਸੀਂ ਕਿਹਨਾਂ ਨੂੰ ਬੁਲਾਉਣਾ, ਉਹਨਾਂ ਦੇ ਲਈ ਸੰਮੇਲਨ ਦੇ ਵਿੱਚ ਭਾਗ ਲੈਣਾ ਬਹੁਤ ਜ਼ਰੂਰੀ ਹੈ। ਅਤੇ ਜਿਹੜੀ ਇਹ ਕਾਨਫਰੰਸ ਹੈ ਦੋ ਘੰਟੇ ਤੱਕ ਚੱਲੇਗੀ। ਫਿਰ ਤੁਸੀਂ ਟਾਈਮ ਲਿਖ ਦੋਗੇ ਵੀ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਵਜੇ ਤੱਕ, ਅਤੇ ਸਾਰੇ ਜਿਹੜੇ ਮਤਲਬ ਜਿਨ੍ਹਾਂ ਨੂੰ ਅਸੀਂ ਬੁਲਾ ਰਹੇ ਹਾਂ, ਸੱਦਾ ਪੱਤਰ ਦੇ ਰਹੇ ਹਾਂ, ਉਹਨਾਂ ਨੂੰ ਸਵੇਰੇ ਪੌਣੇ ਦਸ ਵਜੇ ਜਿੱਥੇ ਪ੍ਰੋਗਰਾਮ ਹੋ ਰਿਹਾ, ਕੋਈ ਆਡੀਟੋਰੀਅਮ ਹੈ, ਕੋਈ ਹਾਲ ਹੈ ਜਾਂ ਕੋਈ ਹੋਰ ਰੂਮ ਨੰਬਰ ਹੈ, ਉੱਥੇ ਇਕੱਠਾ ਹੋਣ ਬਾਰੇ ਤੁਸੀਂ ਦੱਸ ਦੇਣਾ। ਫਿਰ ਜਿਹੜਾ ਜਿਹੜੇ ਵੱਲੋਂ ਹੈ, ਜਿਵੇਂ ਕਿ ਸਕੂਲ ਦੇ ਹੈਡਮਾਸਟਰ ਵੱਲੋਂ ਹੈ, ਮੰਨ ਲਓ ਸਕੂਲ ਦਾ ਪ੍ਰਿੰਸੀਪਲ ਵੱਲੋਂ ਹੈ, ਤਾਂ ਲਿਖੇਗਾ ਉਹ ਪ੍ਰਿੰਸੀਪਲ ਅਤੇ ਉਹਦੇ ਨਾਲ ਉਹਦੇ ਨੀਚੇ ਸਿਗਨੇਚਰ ਹੋ ਜਾਣਗੇ। ਫਿਰ ਇੱਕ ਹੋਰ ਤੁਹਾਨੂੰ ਮੈਂ ਐਗਜ਼ਾਮਪਲ ਦੇ ਰਹੀ ਹਾਂ, ਇਹ ਵੀ ਦਸਵੀਂ ਗਿਆਰ੍ਹਵੀਂ ਜਮਾਤ ਦੇ ਲਈ ਹੋ ਸਕਦੀ ਹੈ, ਵੀ ਤੁਹਾਨੂੰ ਕੁਛ ਜਿਹੜੇ ਨਿਰਦੇਸ਼ ਨੇ ਉਹਨਾਂ ਦੇ ਨਾਲ ਗਰਮੀ ਦੀਆਂ ਛੁੱਟੀਆਂ ਦੇ ਸੰਬੰਧ ਦੇ ਵਿੱਚ ਇੱਕ ਨੋਟਿਸ ਤਿਆਰ ਕਰਨ ਨੂੰ ਕਿਹਾ ਗਿਆ, ਇੱਕ ਸੂਚਨਾ ਤਿਆਰ ਕਰਨ ਨੂੰ ਕਹੀ ਗਈ ਹੈ, ਅਤੇ ਉਹ ਕਿਵੇਂ ਲਿਖਣੀ ਹੈ। ਸਕੂਲ ਦਾ ਨਾਂ ਆ ਜਾਏਗਾ, ਸੂਚਨਾ ਲਿਖਿਆ ਜਾਏਗਾ ਮੋਟੇ-ਮੋਟੇ ਅੱਖਰਾਂ ਦੇ ਵਿੱਚ, ਡੇਟ ਪਾਈ ਜਾਏਗੀ ਅਤੇ ਉਹਦੇ ਵਿੱਚ ਹੁਣ ਮਿਲਿਆ ਕੀ ਹੈ ਸਾਨੂੰ, ਵਿਸ਼ਾ ਕੀ ਮਿਲਿਆ, ਕਿਹਦੇ ਨਾਲ ਸੰਬੰਧਿਤ ਲਿਖਣਾ ਸੀ ਨੇ, ਗਰਮੀ ਦੀਆਂ ਛੁੱਟੀਆਂ ਬਾਰੇ। ਫਿਰ ਕਿਹਨੂੰ ਲਿਖਣਾ ਹੈ? ਪਿਆਰੇ ਵਿਦਿਆਰਥੀ, ਠੀਕ ਹੈ ਜੀ। ਫਿਰ ਲਿਖਣਾ ਵੀ ਗਰਮੀ ਦੇ ਕਾਰਨ ਸਕੂਲ ਦੇ ਵਿੱਚ ਜਿਹੜੀਆਂ ਪੱਚੀ ਮਈ ਤੋਂ ਕਹਿ ਲਓ ਜਾਂ ਇੱਕ ਜੂਨ ਤੋਂ ਲੈ ਕੇ ਇੱਕ ਜੁਲਾਈ ਤੱਕ ਜਿਹੜੀਆਂ ਛੁੱਟੀਆਂ ਹੋ ਰਹੀਆਂ ਨੇ, ਅਤੇ ਉਸ ਤੋਂ ਬਾਅਦ ਜਿਹੜਾ ਅੰਤਿਮ ਦਿਨ ਹੈ ਸਕੂਲ ਦਾ ਇਹ ਹੋਏਗਾ, ਮੀਨਜ਼ ਤੀਹ ਜੂਨ ਹੋਏਗਾ, ਅਤੇ ਅੰਤਿਮ ਦਿਨ ਪੇਪਰਾਂ ਤੋਂ ਬਾਅਦ।
ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ ਕਿ ਉਹਨਾਂ ਦੇ ਪੇਰੈਂਟਸ ਨੂੰ ਕਿ ਤੁਸੀਂ ਇਹਨਾਂ ਨੂੰ ਆਪਣੀਆਂ ਕਲਾਸਿਸ ਤੋਂ, ਜਮਾਤਾਂ ਤੋਂ ਲੈ ਕੇ ਜਾ ਸਕਦੇ ਹੋ। ਲੈ ਕੇ ਜਾਣ ਦਾ ਮਤਲਬ ਕਿ ਇਹ ਵਿਦਿਆਰਥੀ ਹੋਸਟਲ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੇ ਆਪਣੇ ਪੇਰੈਂਟਸ ਨੂੰ ਇਨਫੋਰਮ ਕਰਨਾ। ਹੁਣ ਕੌਣ ਇਨਫੋਰਮ ਕਰੇਗਾ? ਸਕੂਲ ਦਾ ਪ੍ਰਿੰਸੀਪਲ ਹੀ ਕਰੇਗਾ, ਕਿਉਂਕਿ ਉਹ ਦੱਸ ਰਿਹਾ, ਇਨਫੋਰਮ ਕਰ ਰਿਹਾ ਪੇਰੈਂਟਸ ਨੂੰ, ਸੂਚਨਾ ਦੇ ਰਿਹਾ ਕਿ ਬੱਚਿਆਂ ਨੂੰ ਜਿਹੜੀਆਂ ਛੁੱਟੀਆਂ ਨੇ ਸਕੂਲ ਦੇ ਵਿੱਚ ਇੰਨੀ ਤਾਰੀਖ ਤੋਂ ਇੰਨੀ ਤਾਰੀਖ ਤੱਕ ਹੋ ਰਹੀਆਂ ਨੇ ਅਤੇ ਇਹ ਲਾਸਟ ਵਰਕਿੰਗ ਡੇ ਹੈ ਅਤੇ ਇੰਨੀ ਤਾਰੀਖ ਨੂੰ ਸਕੂਲ ਖੁੱਲ੍ਹਣਗੇ ਅਤੇ ਲਾਸਟ ਵਰਕਿੰਗ ਡੇ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਜਾ ਸਕਦੇ ਹੋ। ਫਿਰ ਉਸ ਤੋਂ ਬਾਅਦ ਉਹਦੇ ਸਾਈਨ ਹੋ ਜਾਣਗੇ ਅਤੇ ਪ੍ਰਿੰਸੀਪਲ ਦਾ ਜਿਹੜਾ ਅਹੁਦਾ ਹੈ, ਜਿਵੇਂ ਪ੍ਰਿੰਸੀਪਲ ਹੈ, ਹੈਡਮਾਸਟਰ ਹੈ, ਉਹ ਲਿਖਿਆ ਜਾਏਗਾ। ਅਤੇ ਇੱਕ ਐਗਜ਼ਾਮਪਲ ਤੁਹਾਨੂੰ ਮੈਂ ਥੋੜ੍ਹਾ ਹੋਰ ਵੀ ਦੇ ਦਿੰਦੀ ਹਾਂ। ਜਿਵੇਂ ਸਕੂਲ ਦੇ ਹੈੱਡ ਗਰਲ ਹੁੰਦੇ ਨੇ, ਹੈੱਡ ਬੋਆਏਜ਼ ਹੁੰਦੇ ਆ, ਅਤੇ ਉਹਨਾਂ ਦੇ ਲਈ ਹੈ। ਹੁਣ ਉਹਨਾਂ ਨੇ ਕੀ ਕਰਨਾ? ਜਿਹੜਾ ਸਕੂਲ ਦਾ ਸਾਲਾਨਾ ਦਿਵਸ ਸਮਾਰੋਹ ਹੁੰਦਾ, ਮੀਨਸ ਐਨੂਅਲ ਡੇ ਹੁੰਦਾ ਸਕੂਲ ਦਾ, ਉਹਦੇ ਲਈ ਇੱਕ ਬੈਠਕ ਬੁਲਾਉਣੀ ਹੈ, ਇੱਕ ਮੀਟਿੰਗ ਕਰਨੀ ਹੈ, ਉਹਦੇ ਬਾਰੇ ਸੂਚਨਾ ਜਾਰੀ ਕਰਨੀ ਹੈ। ਤਾਂ ਹੁਣ ਕਿਵੇਂ ਲਿਖਿਆ ਜਾਊਗਾ? ਸਕੂਲ ਦਾ ਨਾਂ, ਸੂਚਨਾ ਲਿਖੀ ਜਾਏਗੀ, ਫਿਰ ਵਿਸ਼ਾ ਕੀ ਲਿਖਿਆ ਜਾਊਗਾ? ਵੀ ਜਿਹੜਾ ਸਾਲਾਨਾ ਪ੍ਰੋਗਰਾਮ ਹੈ ਸਕੂਲ ਦਾ, ਉਹਦੇ ਨਾਲ ਸੰਬੰਧਿਤ ਮੀਟਿੰਗ, ਬੈਠਕ। ਫਿਰ ਲਿਖਣਾ ਵੀ ਸਾਡਾ ਸਕੂਲ, ਤੁਸੀਂ ਤਾਰੀਖ ਲਿਖ ਦੋਗੇ, ਉਸ ਨੂੰ ਆਪਣਾ ਜਿਹੜਾ ਤੀਹਵਾਂ ਬੱਤੀਵਾਂ ਜਿਹੜਾ ਸਾਲਾਨਾ ਦਿਨ ਹੈ ਉਹ ਆਯੋਜਿਤ ਕਰ ਰਿਹਾ, ਉਹਦੇ ਨਾਲ ਸੰਬੰਧਿਤ ਜਾਂ ਪ੍ਰੋਗਰਾਮ ਔਰਗਨਾਈਜ਼ ਕਰ ਰਿਹਾ ਹੈ, ਅਤੇ ਜਿਹੜੇ ਵਿਦਿਆਰਥੀ ਇਸ ਜਿਹੜਾ ਸਾਲਾਨਾ ਦਿਨ ਹੈ ਜੋ ਮਨਾਇਆ ਜਾ ਰਿਹਾ ਉਹਦੇ 'ਚ ਭਾਗ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕੱਲ੍ਹ ਕੱਲ੍ਹ ਦੀ ਤਾਰੀਖ ਲਿਖ ਦੋਗੇ, ਦੁਪਹਿਰ ਵਜੇ ਤੱਕ ਆਡੀਟੋਰੀਅਮ ਜਿਹੜਾ ਹਾਲ ਹੈ ਉਹਦੇ ਵਿੱਚ ਆਪਣੀ ਰਿਪੋਰਟ ਕਰਨ, ਮੀਨਸ ਉੱਥੇ ਪਹੁੰਚਣ। ਅਤੇ ਫਿਰ ਉਸ ਤੋਂ ਬਾਅਦ ਹੈੱਡ ਬੋਆਏ, ਹੈੱਡ ਗਰਲ, ਉਹਦੇ ਸਾਈਨ ਹੋ ਜਾਣਗੇ ਅਤੇ ਨਾਲ ਲਿਖਿਆ ਜਾਏਗਾ ਵੀ ਕੌਣ ਹੈ, ਹੈੱਡ ਗਰਲ ਹੈ ਜਾਂ ਹੈੱਡ ਬੋਆਏ ਹੈ।